ਜੀ, ਸਭ ਤੋਂ ਪਹਿਲਾਂ ਤੇ ਤੁਹਾਡੇ ਸਾਰੇ ਦਰਸ਼ਕਾਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਰਹੀ ਗੱਲ ਕੱਲ੍ਹ ਦੀ ਤਿਆਰੀਆਂ ਦੀ, ਅਸੀਂ ਸਾਡਾ ਹਰਮਨ ਪਿਆਰੇ ਸਰਦਾਰ ਭਗਵੰਤ ਸਿੰਘ ਜੀ ਮਾਨ, ਅਸੀਂ ਉਹਨਾਂ ਨੂੰ ਕਿਹਾ ਕਿ ਕਪੂਰਥਲੇ ਵਿੱਚ ਜਦੋਂ ਦੇ ਤੁਸੀਂ ਸੀਐਮ ਬਣੇ ਹੋ, ਤੁਸੀਂ ਆਏ ਤੋਂ ਪਰ ਮਿਲਣੀ ਇਹੋ ਜਿਹੀ ਨਹੀਂ ਹੋਈ, ਵੀ ਇਸ ਕਰਕੇ ਕੱਲ੍ਹ ਨੂੰ ਸਾਡੇ ਛੋਟੇ ਜਿਹੇ ਸੱਦੇ ਤੇ ਉਹ ਆ ਰਹੇ ਨੇ। ਪਹਿਲਾਂ ਰੋਡ ਸ਼ੋਅ ਦਾ ਪਲਾਨ ਸੀ, ਪਰ ਗਰਮੀ ਹੋਣ ਕਰਕੇ, ਕਿਉਂਕਿ ਕਈ ਜਗ੍ਹਾ ਕੋਈ ਪ੍ਰੋਬਲਮ ਆਈਆਂ, ਗਰਮੀ ਬਿਲਕੁਲ ਬਹੁਤ ਜ਼ਿਆਦਾ, ਇਸ ਕਰਕੇ ਇੱਕ ਮਿਲਣੀ ਰੱਖੀ ਆ, ਸਾਡੇ ਕੋਲ ਕੱਲ੍ਹ ਨੂੰ ਆ ਰਹੇ ਆ। ਦੇਖੋ, ਮੈਨੂੰ ਇਹ ਗੱਲ ਕਰਦਿਆਂ ਖੁਦ ਸ਼ਰਮ ਆਉਂਦੀ ਹੈ ਕਿ ਉਹ ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ ਪੈਰ ਪੈਰ ਤੇ ਝੂਠ ਮਾਰਦਾ, ਲੋਕਾਂ ਨਾਲ ਝੂਠੇ ਵਾਅਦੇ ਕਰਕੇ ਸੱਤਾ ਵਿੱਚ ਆਇਆ, 10 ਸਾਲ ਕੋਈ ਕੰਮ ਨਹੀਂ ਕੀਤਾ, ਲੋਕੀ ਉਹਨਾਂ ਨੂੰ ਜਿਹੜੀਆਂ ਛੇ ਚਰਨਾਂ 'ਚ ਅੱਜ, ਛੇਵੇਂ ਚਰਨ 'ਚ ਅੱਜ ਵੋਟਾਂ ਵੀ ਪੈ ਰਹੀਆਂ, ਚਾਹੇ ਨਕਾਰ ਚੁੱਕੇ ਨੇ, 400 ਪਾਰ ਨਾਅਰਾ ਲਾਉਣ ਵਾਲੇ ਉਹਨਾਂ ਨੂੰ ਲੋਕੀ ਚੱਲਦਾ ਕਰਨ ਨੂੰ ਕਾਹਲੇ ਹੋਏ ਨੇ। ਔਰ ਇਸੇ ਬੌਖਲਾਹਟ ਵਿੱਚ ਉਹ ਕਦੀ ਤਾਂ ਜਾਤ ਪਾਤ ਧਰਮ ਦੇ ਨਾਂ ਤੇ ਲੋਕਾਂ ਨੂੰ ਵੰਡਦੇ ਫਿਰਦੇ ਨੇ, ਕਦੀ ਜਿਹੜੇ ਕੰਮ ਕਰਨ ਦੇ, ਜੇ ਸਰਦਾਰ ਭਗਵੰਤ ਸਿੰਘ ਮਾਨ ਨੇ ਕੰਮ ਨਹੀਂ ਕੀਤੇ ਫਿਰ ਇਹਨਾਂ ਕੀ ਕੀਤਾ ਹੋਇਆ? ਕਿਉਂਕਿ ਉਹ ਆਉਂਦੇ ਜਿੰਨਾ ਉਹਨੇ ਗਰੰਟੀਆਂ ਕੀਤੀਆਂ ਸੀਗੀਆਂ, ਕਰੀਬ ਸਾਰੀਆਂ ਗਰੰਟੀਆਂ ਪੂਰੀਆਂ ਕਰ ਦਿੰਦੇ ਆ। ਅਦਰਵਾਈਜ਼ ਜਿਹੜੇ ਉਹਨਾਂ ਨੇ 10 ਸਾਲਾਂ 'ਚ ਡੱਕਾ ਦੋਹਰਾ ਨਹੀਂ ਕੀਤਾ, ਦੇਸ਼ ਦਾ ਜਿਹੜਾ ਬੇੜਾ ਗਰਕ ਕਰਕੇ ਰੱਖ ਦਿੱਤਾ, ਤੇ ਉਹ ਆਪਣੇ ਆਪ ਨੂੰ ਕਿਹਦੇ ਨਾਲ ਕੰਪੇਅਰ ਕਰ ਰਹੇ ਆ? ਮੈਨੂੰ ਇਸ ਗੱਲ ਦਾ ਬੜਾ ਅਫਸੋਸ ਆ। ਔਰ ਇਹ ਕਹਿੰਦੇ ਆ ਕਿ ਸਾਡਾ ਦੇਸ਼ ਦਾ ਪ੍ਰਧਾਨ ਮੰਤਰੀ ਇਹੋ ਜਿਹੀ ਗੱਲ ਕਰੇ, ਇਹ ਵੀ ਬਹੁਤ ਹੀ ਸ਼ਰਮਨਾਕ ਗੱਲ ਹੈ। ਨਹੀਂ, ਤੁਹਾਨੂੰ ਕਿੱਥੇ ਮਨਮੁਟਾਵ ਨਜ਼ਰ ਆਏ, ਸਾਰੇ ਭਰਾ ਇਕੱਠੇ ਬੈਠੇ ਆ, ਉਹ ਕਿਸੇ ਤਰ੍ਹਾਂ ਦੀ ਕੋਈ ਸਾਡੇ ਵਿੱਚ ਆਪਸ ਵਿੱਚ ਕੋਈ ਇਹੋ ਜਿਹੀ ਗੱਲਬਾਤ ਨਹੀਂ। ਇਹ ਹੈ ਕਿ ਹਰ ਇੱਕ ਬੰਦੇ ਦਾ ਆਪਣਾ ਕਾਰੋਬਾਰ, ਹਰ ਇੱਕ ਬੰਦੇ ਦਾ ਆਪਣਾ ਦਾਇਰਾ, ਹਰ ਇੱਕ ਬੰਦੇ ਦੀ ਵੱਖੋ ਵੱਖਰੀ ਪਾਰਟੀ ਨੇ ਡਿਊਟੀ ਲਾਈ ਹੋਈ ਹੈ, ਉਸੇ ਤਰ੍ਹਾਂ ਅਸੀਂ ਕੰਮ ਕਰ ਰਹੇ ਹਾਂ। ਪਰ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਅਤੇ ਕੇਜਰੀਵਾਲ ਸਾਹਿਬ ਦੇ ਸਿਪਾਹੀ ਹਾਂ, ਜੋ ਹੁਕਮ ਆ ਉਹਦੇ ਤੇ ਅਸੀਂ ਖਰੇ ਉਤਰਾਂਗੇ। ਨਹੀਂ ਹੁੰਦਾ ਦੀ ਨੈਗੇਟਿਵ ਵਾਲੀ ਕੋਈ ਗੱਲ ਨਹੀਂ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਜਿਸ ਦਿਨ ਸਹੁੰ ਚੁੱਕੀ ਸੀ ਮੁੱਖ ਮੰਤਰੀ ਪਦ ਦੀ, ਉਹਨਾਂ ਇਹ ਕਿਹਾ ਸੀ ਕਿ ਮੈਂ ਨਹੀਂ, ਸਾਰਾ ਪੰਜਾਬ ਹੀ ਸੀਐਮ ਹੈ। ਤੇ ਜੇ ਕੋਈ ਫੀਲਿੰਗ, ਮੈਂ ਤਾਂ ਤੁਹਾਨੂੰ ਜਿਸ ਤਰ੍ਹਾਂ ਕਹਿਣਾ ਵੀ ਤੁਸੀਂ ਵੀ ਫੀਲਿੰਗ ਲਓ ਸੀਐਮ ਹੈ, ਕਿਉਂਕਿ ਜਿਹੜੀਆਂ ਵੀ ਗੱਲਾਂ ਉਹਨਾਂ ਨੇ ਕੀਤੀਆਂ ਪੂਰੇ ਉਤਰੇ ਆ। ਉਹ ਆਮ ਲੋਕ ਹੀ ਉਹਨਾਂ ਨੂੰ ਬਾਈ ਬਾਈ ਕਹਿ ਕੇ ਅੱਜ ਵੀ ਬੁਲਾ ਲੈਂਦੇ, ਕਿਸੇ ਤਰ੍ਹਾਂ ਦਾ ਕੋਈ ਕਿਸੇ ਵਿੱਚ ਉਹਨਾਂ ਦੇ ਲੋਕਾਂ ਦੇ ਵਿੱਚ ਔਰ ਮਾਨ ਸਾਹਿਬ ਦੇ ਵਿੱਚ ਕੋਈ ਗੈਪ ਨਹੀਂ। ਇਸ ਕਰਕੇ ਜੇ ਕੋਈ ਦੇਖੋ ਸਰਕਾਰ ਆ, ਕੋਈ ਇਹੋ ਜਿਹੀ ਕੋਈ ਫੀਲਿੰਗ ਲੈਣ ਵਾਲੀ ਗੱਲ ਨਹੀਂ। ਸਾਰੇ ਪੰਜਾਬ ਨੂੰ ਫੀਲ ਕਰਨਾ ਚਾਹੀਦਾ ਕਿ ਸਾਡਾ ਆਪਣਾ ਵੀਰ, ਸਾਡਾ ਆਪਣਾ ਬੱਚਾ, ਸਾਡਾ ਆਪਣਾ ਭਰਾ ਸੀਐਮ ਹੈ ਤੇ ਅਸੀਂ ਸੀਐਮ ਆ। ਉਸ ਜਿਹੜੀ ਕੰਟੈਸਟ ਦੇ ਵਿੱਚ ਜੇ ਕੋਈ ਆਪਣੇ ਆਪ ਨੂੰ ਸੀਐਮ ਸਮਝਦਾ ਤਾਂ ਉਹ 'ਚ ਮਾੜੀ ਗੱਲ ਕਿਹੜੀ ਹੈ?
ਮੈਂ ਕੀ ਕਹਾਂ ਇਸ ਬਾਰੇ? ਦੇਖੋ, ਬਿਲਕੁਲ ਜਿਹੜੀ ਬੇਬੁਨਿਆਦ ਔਰ ਯਾਨੀ ਤੁਕੀਆਂ ਗੱਲਾਂ ਸਰਦਾਰ ਯਾਨੀ ਮੋਦੀ ਸਾਹਿਬ ਜਿਹੜੇ ਕਰ ਰਹੇ ਨੇ, ਕੋਈ ਗੱਲ ਜਿਹੜੀ ਝੂਠ ਤੋਂ, ਇਹੋ ਜਿਹੀਆਂ ਗੱਲਾਂ ਤੋਂ ਸਿਵਾ ਉਹਨਾਂ ਨੇ 10 ਸਾਲਾਂ ਦੇ ਵਿੱਚ ਦੇਸ਼ ਦੇ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਦਾ ਕੋਈ ਉਪਰਾਲਾ ਨਹੀਂ ਕੀਤਾ। ਦੇਸ਼ ਨੂੰ ਤਰੱਕੀ ਦੇ ਨਾਲ ਜਿਹੜੇ ਕਹਿੰਦੇ ਸੀ ਕਿ ਅਸੀਂ ਜੀ ਜਿੱਦਣ ਮੈਂ ਆ ਗਿਆ, ਅੱਜ ਜੋ ਮੈਂ 14 ਦੀ ਗੱਲ ਕਰਦਾ, 70 ਰੁਪਈਏ ਪੈਟਰੋਲ ਆ, ਮੈਂ 35 ਦਾ ਕਰ ਦੇਣਾ। ਮੈਂ ਗੈਸ ਦਾ ਸਿਲੰਡਰ 550 ਰੁਪਈਏ ਦਾ, ਮੈਂ 300 ਦਾ ਕਰ ਦੇਣਾ। ਮੈਂ ਡਾਲਰ ਅੱਜ 75 ਰੁਪਈਆਂ ਦਾ, ਮੈਂ ਉਹਨੂੰ 35 ਰੁਪਈਆਂ, 32 ਰੁਪਈਆਂ ਦਾ ਕਰ ਦੇਣਾ, ਜਦ ਕਿ ਸਾਰਾ ਕੁਝ ਉਲਟ ਹੋ ਗਿਆ। ਉਹਨਾਂ ਨੇ ਜੋ ਵੀ ਦੇਸ਼ ਦਾ ਸਰਮਾਇਆ ਸੀ ਲੁੱਟ ਕੇ ਆਪਣੇ ਜਿਹੜੇ ਚਹੇਤੇ ਅਡਾਨੀ ਅੰਬਾਨੀ ਨੇ, ਕਾਰੋਬਾਰੀ ਨੇ, ਉਹਨਾਂ ਦੇ ਘਰ ਭਰੇ ਨੇ। ਕੰਮ ਲਈ ਉਹਨਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮੈਰਿਟ ਦੀ ਕੋਈ ਗੱਲਬਾਤ ਨਹੀਂ। ਸਿਰਫ ਤੇ ਸਿਰਫ ਉਹਨਾਂ ਨੇ ਜੁਮਲੇਬਾਜ਼ੀ ਕਰਕੇ ਸੱਤਾ 'ਚ ਆਏ ਸੀ। ਲੋਕਾਂ ਨੇ ਉਹਨਾਂ ਦੀ ਉਹ ਜਿਹੜੀ ਹਕੀਕਤ ਆ, ਜੋ ਉਹਨਾਂ ਦੀ ਜਿਹੜੀ ਗਰਾਊਂਡ ਆ, ਉਹ ਪਛਾਣ ਲਈ ਆ। ਇਸ ਕਰਕੇ ਬੁਖਲਾਹਟ ਵਿੱਚ ਹੀ ਇਹੋ ਜਿਹੀਆਂ ਗੱਲਾਂ ਕਰ ਰਹੇ ਆ। ਬਾਕੀ ਰਹੀ ਗੱਲ ਜਿਹੜੀ ਕਾਂਗਰਸ ਦੇ ਨਾਲ ਅਲਾਇੰਸ ਦੀ, ਅੱਜ ਦੀ ਡੇਟ ਦੇ ਵਿੱਚ ਜੋ ਸਿਸਟਮ ਹੈ, ਇਹ ਜਿਹੜਾ ਤਾਨਾਸ਼ਾਹ ਦਾ ਵਰਤੀਰਾ ਮੋਦੀ ਸਾਹਿਬ ਨੇ ਵਰਤਾਇਆ ਹੋਇਆ, ਉਹਦੇ ਤੋਂ ਤਾਂ ਹੀ ਬਚਿਆ ਜਾ ਸਕਦਾ ਜੇ ਅਸੀਂ ਇਕਮੁੱਠ ਹੋਵਾਂਗੇ। ਤੁਸੀਂ ਦੇਖ ਰਹੇ ਹੋ ਇਲੈਕਸ਼ਨ ਕਮਿਸ਼ਨ ਦੀਆਂ ਕੀ ਆ ਨੇ, ਜਿਹੜੇ ਅੰਕੜੇ ਆ, ਕੋਈ ਉਹ ਨਹੀਂ ਦੇ ਰਿਹਾ। ਜਦ ਕਿ ਪਹਿਲਾਂ ਇਹ ਹੁੰਦਾ ਸੀ ਕਿ ਅੱਜ ਵੋਟਾਂ ਸ਼ਾਮੀਂ ਪਈਆਂ, ਸਵੇਰੇ 12 ਵਜੇ ਤੱਕ ਐਗਜ਼ੈਕਟ ਅੰਕੜੇ ਆ ਜਾਂਦੇ ਸੀ ਕਿ ਕਿੰਨੀਆਂ ਵੋਟਾਂ ਪਈਆਂ। ਉਹ 10-10 ਦਿਨ ਲੱਗ ਰਿਹਾ, ਉਹਨਾਂ ਦੇ ਵਿੱਚ ਸਾਰੇ ਦੇਸ਼ 'ਚ ਜਿੰਨੀਆਂ ਵੋਟਾਂ ਪਈਆਂ, 1 ਕਰੋੜ ਵੋਟ ਦਾ ਫਰਕ ਆ ਰਿਹਾ। ਸੋ ਇਹ ਜੇ ਹੁਣ ਅਸੀਂ ਇਕੱਠੇ ਨਾ ਹੁੰਦੇ, ਸਾਰੇ ਦੇਸ਼ ਦਾ ਜਿਹੜਾ ਭਵਿੱਖ ਦੇਖਣ ਵਾਲੇ, ਦੇਸ਼ ਦੇ ਭਲੇ ਦੀ ਗੱਲ ਕਰਨ ਵਾਲੇ ਜਿਹੜੀਆਂ ਪਾਰਟੀਆਂ ਇਕੱਠੀਆਂ ਨਾ ਹੁੰਦੀਆਂ ਤੇ ਮੁੜ ਕੇ ਇਸ ਦੇਸ਼ ਦੇ ਵਿੱਚ ਵੋਟਾਂ ਨਹੀਂ ਹੋਣੀਆਂ, ਕਿਉਂਕਿ ਇਹਨਾਂ ਦੇ ਇਹੋ ਕਹਿ ਰਹੇ ਕਿ ਅਸੀਂ ਸੰਵਿਧਾਨ ਬਦਲਣਾ ਔਰ ਇੱਥੋਂ ਜਿਹੜੇ ਗਰੀਬ ਗੁਰਬੇ ਦੀ ਜਿਹੜੀ ਰਿਜ਼ਰਵੇਸ਼ਨ ਰੱਖੀ ਉਹ ਖਤਮ ਕਰਨੀ ਆ, ਸਿਰਫ ਤਾਨਾਸ਼ਾਹੀ ਚਲਾਉਣੀ। ਇਸ ਕਰਕੇ ਇਕੱਠੇ ਹੋਣਾ ਲਾਜ਼ਮੀ ਸੀ। ਫੋਟੋਕਾਪੀ ਨਾ ਸੀ, ਅਸੀਂ ਦੇਸ਼ ਨੂੰ ਬਚਾਉਣ ਲਈ ਇੱਕ ਆ ਔਰ ਉਸ ਹਰ ਇੱਕ ਤਾਕਤ ਦੇ ਨਾਲ ਆਮ ਆਦਮੀ ਪਾਰਟੀ, ਹਰ ਇੱਕ ਪਾਰਟੀ, ਹਰ ਇੱਕ ਉਸ ਬੰਦੇ ਦੇ ਨਾਲ ਆਮ ਆਦਮੀ ਪਾਰਟੀ ਖੜ੍ਹੀ ਆ ਜਿਹੜਾ ਇਸ ਦੇਸ਼ ਦੇ ਭਲੇ ਦੀ, ਇਸ ਦੇਸ਼ ਦੇ ਭਵਿੱਖ ਦੀ ਗੱਲ ਕਰਦਾ। ਅਸੀਂ ਉਹਦੇ ਨਾਲ ਖੜ੍ਹਨ ਨੂੰ, ਸਾਡੀ ਪਾਰਟੀ ਦੀ ਵਿਚਾਰਧਾਰਾ ਖੜ੍ਹਨ ਨੂੰ ਅਸੀਂ ਤਿਆਰ ਹਾਂ। ਦੇਖੋ, ਭਰੋਸਾ ਤਾਂ ਉਹਨਾਂ ਨੂੰ ਇਹ ਵੀ ਸੀ ਕਿ ਮੈਂ ਖਡੂਰ ਸਾਹਿਬ ਤੋਂ ਤੇ ਮੁੰਡਾ ਮੇਰਾ ਅਨੰਦਪੁਰ ਸਾਹਿਬ ਤੋਂ ਲੜੂਗਾ। ਉਹ ਬੰਦਾ ਜਿਹੜਾ ਆਪਣੀ ਪਾਰਟੀ ਦੇ ਨਾਲ ਗੱਦਾਰੀ ਕਰਨ ਵਾਲਾ ਹੋਵੇ, ਆਪਣੇ ਕੈਂਡੀਡੇਟ ਦੇ ਖਿਲਾਫ ਉਹਨੇ ਬੰਦੇ ਨੂੰ ਖੜ੍ਹਾ ਕਰਕੇ ਉਹਨੂੰ ਹਰਾਇਆ ਹੋਵੇ ਆਪਣੀ ਪਾਰਟੀ ਦੇ ਨੂੰ, ਉਹਦੀ ਗੱਲ ਤੇ ਕੀ ਵਿਸ਼ਵਾਸ ਕਰ ਸਕਦੇ ਆ? ਜਿਹੜੀ ਕਾਂਗਰਸ ਪਾਰਟੀ ਆ, ਬਹੁਤ ਹੀ ਵੱਡੇ ਮਾਰਜਨ ਦੇ ਨਾਲ ਇੱਥੋਂ ਹਾਰ ਰਹੀ ਹੈ।
ਕੋਈ ਪੁੱਛ ਪ੍ਰਤੀਤ ਨਹੀਂ ਕਿਸੇ ਦੀ, ਬਲਕਿ ਇਹ ਲੋਕਾਂ ਨੂੰ ਕਾਂਗਰਸ ਪਾਰਟੀ ਨੇ ਵੀ ਨਕਾਰ ਦਿੱਤਾ। ਜੇ ਇਹਨਾਂ ਦੀ ਕੋਈ ਚੱਲਦੀ ਹੁੰਦੀ ਤੇ ਜਿਸ ਤਰ੍ਹਾਂ ਇਹ ਦਮਗਜੇ ਮਾਰਦੇ ਸੀ ਕਿ ਮੈਨੂੰ ਦੋ ਦੀਆਂ ਚਾਰ ਜਿਹੜੀਆਂ ਟਿਕਟਾਂ ਦੇ ਦਿਓ ਮੈਂ ਜਿੱਤੂੰਗਾ, ਉਹ ਸਾਰਾ ਕੁਝ ਜਿਹੜਾ ਜਾਂਦਾ ਰਿਹਾ। ਲੋਕਾਂ ਕਪੂਰਥਲਿਆਂ ਦੇ ਨਹੀਂ, ਸਾਰੇ ਇਹ ਜਿਹੜਾ ਖਡੂਰ ਸਾਹਿਬ ਕੰਸਟੀਚੁਐਂਸੀ ਆ, ਇਹਦੇ ਵਿੱਚ ਮਾਝਾ, ਮਾਲਵਾ, ਦੁਆਬੇ ਤਿੰਨੇ ਹੀ ਪੰਜਾਬ ਦੇ ਖੰਡ ਪੈਂਦੇ ਨੇ। ਉਹਨਾਂ ਸਾਰਿਆਂ ਦਾ, ਸਾਰੇ ਲੋਕ ਇਹਨਾਂ ਨੂੰ ਚੰਗੀ ਤਰ੍ਹਾਂ ਜਾਣਦੇ ਨੇ। ਇਸੇ ਕਰਕੇ ਹੁਣ ਇੱਕ ਕਹਿ ਲਓ ਵੀ ਬਿਆਨਬਾਜ਼ੀ ਤੋਂ ਸਿਵਾ ਹੋਰ ਕੋਈ ਗੱਲ ਨਹੀਂ ਕਿ ਜਿਹੜੀਆਂ ਵੀ ਗੱਲਾਂ ਕਰਦੀਆਂ ਨਿਰਮੂਲ ਨੇ, ਨਿਰਆਧਾਰ ਨੇ, ਕੋਈ ਇਹਨਾਂ ਦਾ ਇੱਥੇ ਆਧਾਰ ਨਹੀਂ। ਲੋਕਾਂ ਨੇ 2022 ਦੇ ਵਿੱਚੋਂ ਸ਼ਹਿਰੋਂ ਇਹਨਾਂ ਨੂੰ ਸਫਾਇਆ ਕਰਕੇ ਭੇਜਿਆ ਸੀ। ਕੋ ਆਪਣੇ 19 ਕੀ ਤੁਹਾਨੂੰ ਪਤਾ ਕੀ ਕਰਦੇ ਰਿਹਾ, ਮੈਂ ਬਹੁਤੀਆਂ ਗੱਲਾਂ ਕੈਮਰੇ ਤੇ ਕਹਿਣੀਆਂ ਨਹੀਂ ਚਾਹੁੰਦਾ, ਉਸੇ ਕਰਕੇ ਜਿੱਤ ਗਿਆ। ਅਦਰਵਾਈਜ਼ ਇਹ ਹਰੇ ਹੋਏ ਸੀ ਜਾਂ ਕੁਝ ਮੈਨੇਜਮੈਂਟ ਕਰਕੇ ਜਿਹੜੇ ਇਹਨਾਂ ਦੀ ਚੱਲੀ ਜਾਂਦੀ। ਅਦਰਵਾਈਜ਼ ਹੁਣ ਇਹਨਾਂ ਦਾ ਉਹ ਜੋ ਪੁਰਾਣੀਆਂ ਗੱਲਾਂ ਤੋਂ ਲੋਕ ਜਾਣੂ ਹੋ ਰਹੇ, ਲੋਕੀ ਇੱਥੋਂ ਬਿਲਕੁਲ ਜੁੱਲੀ ਬਿਸਤਰਾ ਗੋਲ ਕਰਕੇ ਜਿੱਥੋਂ ਆਏ ਉੱਥੇ ਭੇਜਣ। ਵੀਰੇ, ਜਦੋਂ ਉਦੋਂ 19 ਦੇ ਵਿੱਚ ਵੋਟਾਂ ਪਈਆਂ ਸੀ ਨੇ, 19 ਨੂੰ ਛੱਡੋ, ਜਦੋਂ ਪਹਿਲਾਂ ਕਿੰਨੇ ਐਮਐਲਏ ਸੀਗੇ ਜੀ ਸਾਡੇ? ਤੁਸੀਂ ਕੁਝ ਕਹਿ ਰਿਹਾ ਸੀ ਕਿ 92 2022 ਦੇ ਵਿੱਚ ਤੁਸੀਂ ਇੱਕ ਬੰਦਾ ਦੱਸ ਦਿਓ ਜਿਹਨੇ ਕਿਹਾ ਹੋਵੇ ਕਿ 2022 ਦੇ ਵਿੱਚ ਆਮ ਆਦਮੀ ਪਾਰਟੀ ਦੇ 92 ਵਿਧਾਇਕ ਹੋਣਗੇ। ਲੋਕ ਬਹੁਤ ਸਿਆਣੇ ਨੇ, ਸੂਝਵਾਨ ਨੇ, ਉਹਨਾਂ ਨੂੰ ਪਤਾ ਕਿਹੜਾ ਪੰਜਾਬ ਦੇ ਭਲੇ ਦੀ ਗੱਲ ਕਰਨ ਵਾਲਾ ਲੋਕ ਆ, ਉਹਨੂੰ ਵੋਟ ਪਾਉਂਦੇ ਨੇ।
ਹੁਣ ਹੁਣ ਖਡੂਰ ਸਾਹਿਬ ਦੇ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਅਪੀਲ ਦੇਖੋ ਇਹੋ ਹੀ ਹੈ ਕਿ ਇਹ ਜਿਹੜੀ ਸੰਵਿਧਾਨ ਬਚਾਓ ਇੱਕ ਲੜਾਈ ਆ, ਹੁਣ ਵੋਟਾਂ ਨਹੀਂ। ਜੇ ਤੁਸੀਂ ਹੁਣ ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ ਤੇ ਕੇਜਰੀਵਾਲ ਸਾਹਿਬ ਦਾ ਸਾਥ ਨਾ ਦਿੱਤਾ ਤੇ ਕਦੀ ਵੀ ਇਹ ਚਾਂਸ ਨਹੀਂ ਮਿਲਣਾ। ਇਹ ਜੇ ਤੁਸੀਂ ਦੇਸ਼ ਦੇ ਵਿੱਚ ਇਹ ਚਾਹੁੰਦੇ ਹੋ ਕਿ ਆਪਸੀ ਭਾਈਚਾਰਾ, ਪ੍ਰੇਮ ਪਿਆਰ ਰਵੇ ਔਰ ਫਿਰਕਾ ਪ੍ਰਸਤ ਤਾਕਤਾਂ ਨੂੰ ਬਾਹਰ ਕਰਨਾ, ਤੇ ਇੱਕੋ ਇੱਕ ਵਿਕਲਪ ਹੈ ਆਮ ਆਦਮੀ ਪਾਰਟੀ ਤੋਂ। ਮੈਂ ਸਾਰੇ ਖਡੂਰ ਸਾਹਿਬ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ ਨਹੀਂ, ਸਾਰੇ ਇੰਡੀਆ ਦੇ ਲੋਕਾਂ ਨੂੰ ਇਹ ਅਪੀਲ ਕਰਦਾ ਕਿ ਇੰਡੀਆ ਅਲਾਇੰਸ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ, ਤਾਂ ਕਿ ਜਿਹੜਾ ਇੱਥੇ ਤਾਨਾਸ਼ਾਹ ਜਿਹੜਾ ਹੈ, ਜਿਹੜੇ ਸਿਰਫ ਦੋ ਬੰਦਿਆਂ ਤੀਕਰ ਹੀ ਤਾਕਤ ਰਹਿ ਗਈ ਆ, ਉਹ ਆਮ ਲੋਕਾਂ ਤੀਕਰ ਵੀ ਪਹੁੰਚ ਸਕੇ।
ਜੇ ਗੱਲ ਕਰੀਏ ਅੰਮ੍ਰਿਤਪਾਲ ਦੀ, ਅੰਮ੍ਰਿਤਪਾਲ ਤਾਂ ਸੰਵਿਧਾਨ ਨੂੰ ਕਹਿੰਦੇ ਅਸੀਂ ਆਪਣੇ ਮਤਲਬ ਨਾਲ ਵਰਤਦੇ ਆ, ਤੇ ਉਹ ਜੇ ਸੰਵਿਧਾਨ ਆਪਣੇ ਮਤਲਬ ਨੂੰ ਵਰਤਦੇ ਤਾਂ ਆਮ ਲੋਕਾਂ ਨੂੰ ਫਿਰ ਕਿਸ ਤਰੀਕੇ ਨਾਲ ਇਨਸਾਫ ਕਰੋ?
ਜੀ। ਦੇਖੋ, ਮੈਂ ਇਸ ਬਾਰੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ। ਜੇ ਉਹ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਹੀ ਇਲੈਕਸ਼ਨ 'ਚ ਖੜੇ ਹੋਏ ਨੇ, ਉਹਨਾਂ ਦਾ ਪਿੱਛੇ ਕੀ ਮੋਟਿਵ ਆ, ਕੀ ਗੱਲਬਾਤ ਆ, ਮੈਂ ਕਿਸੇ ਧਰਮ ਨੂੰ ਮੰਨਦਾ ਜਾਂ ਨਹੀਂ ਮੰਨਦਾ, ਮੇਰਾ ਨਿੱਜੀ ਜਿਹੜਾ ਆਪਣਾ ਵਿਚਾਰ ਆ, ਪਰ ਮੈਂ ਉਸ ਕੋਈ ਵੀ ਕਿਸੇ ਵੀ ਧਰਮ ਦੀ ਕੋਈ ਫਿਰਕਾ ਪ੍ਰਸਤ ਤਾਕਤ ਹੋਵੇ, ਮੇਰਾ ਭਾਵੇਂ ਸਿਰ ਤੇ ਲੱਥ ਜਾਏ, ਪਰ ਮੈਂ ਉਹਦੇ ਖਿਲਾਫ ਹਾਂ। ਮੈਂ ਕਿਸੇ ਵੀ ਤਰ੍ਹਾਂ ਇਹ ਨਹੀਂ ਕਹਿ ਸਕਦਾ ਜਾਂ ਉਸ ਗੱਲ ਦੀ ਪੁਸ਼ਤ ਪਨਾਹੀ ਨਹੀਂ ਕਰ ਸਕਦਾ ਕਿ ਤੁਸੀਂ ਇੱਕ ਫਿਰਕੇ ਨੂੰ ਜਾਂ ਕਿਸੇ ਤਰ੍ਹਾਂ ਦੇ ਜਿਹੜੇ ਗੈਰ ਸਮਾਜਿਕ ਨਾਅਰੇ ਮਾਰਦੇ ਫਿਰੋ ਜਾਂ ਇਹ ਕਹਿੰਦੇ ਫਿਰੋ ਕਿ ਕਿਸੇ ਦੇ ਪੰਜ ਚਾਰ ਮਰ ਗਏ ਤੇ ਕਿਹੜੀ ਮੱਸਿਆ ਲੱਗ ਜੂ, ਜਿਹਦੇ ਘਰ ਦੇ, ਜਿਹਦੇ ਆਪਦੇ ਮਰਦੇ ਉਹਨੂੰ ਪਤਾ ਲੱਗਦਾ। ਇਸ ਕਰਕੇ ਮੈਂ ਉਹ ਨਹੀਂ ਚਾਹੁੰਦਾ, ਪਾਰਟੀ ਦੀ ਵਿਚਾਰਧਾਰਾ ਕੁਛ ਮਰਜ਼ੀ ਹੋਵੇ, ਮੈਂ ਚਾਹੁੰਦਾ ਇਹ ਸਾਡਾ ਗੁਰੂ ਨਾਨਕ ਦੀ ਧਰਤੀ ਆ, ਇੱਥੇ ਸਾਰੇ ਜਿਹੜੇ ਆ ਸੁੱਖ ਸ਼ਾਂਤੀ ਨਾਲ, ਪ੍ਰੇਮ ਪਿਆਰ ਨਾਲ, ਆਪਸ ਵਿੱਚ ਭਾਈਚਾਰਕ ਸਾਂਝ ਨਾਲ ਆਪਣੇ ਅਕੀਦੇ ਨੇ, ਚਾਹੇ ਕੋਈ ਹਿੰਦੂ ਆ, ਕੋਈ ਸਿੱਖ ਆ, ਕੋਈ ਮੁਸਲਮਾਨ ਆ, ਕੋਈ ਈਸਾਈ ਆ, ਆਪਣੇ ਅਕੀਦੇ ਤੇ ਕਾਇਮ ਰਹਿਣ, ਉਹ ਆਪਸ ਵਿੱਚ ਭਾਈਚਾਰਕ ਸਾਂਝ ਦੇ ਨਾਲ ਮਿਲਦੇ ਜੁਲਦੇ ਰਹਿਣ। ਇਹ ਰਾਜਨੀਤੀ, ਮੈਂ ਜਿਸ ਧਰਮ ਨੂੰ ਮੰਨਣ ਵਾਲਾ, ਉੱਥੇ ਇਹ ਕਿਹਾ ਕਿ ਮੀਰੀ ਪੀਰੀ ਨੂੰ ਇਕੱਠਾ ਕਰਕੇ, ਇਹ ਧਰਮੀ ਲੋਕ ਨਹੀਂ ਆ, ਇਹ ਧਰਮ ਦਾ ਭੇਖ ਕਰਕੇ ਇਹ ਭੇੜੀਏ ਲੋਕ ਨੇ ਜਿਹੜਾ ਧਰਮ ਨੂੰ ਵਰਤਦੇ, ਲੋਕਾਂ ਦੇ ਬੱਚਿਆਂ ਨੂੰ ਮਰਾਉਂਦੇ ਆ। ਅਦਰਵਾਈਜ਼ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਕਿਹਾ ਸੀ ਮੀਰੀ ਪੀਰੀ, ਜਿਹੜਾ ਧਰਮੀ ਲੋਕ ਆ, ਜਿਹੜਾ ਧਰਮ ਵਾਲਾ, ਧਰਮ ਕਿਸੇ ਨੂੰ ਮੰਨਣ ਵਾਲਾ, ਉਹ ਕਿਸੇ ਦੇ ਨਾਲ ਧੱਕਾ ਨਹੀਂ, ਕਿਸੇ ਦੇ ਨਾਲ ਵੈਰ ਵਿਰੋਧ ਨਹੀਂ, ਕਿਸੇ ਦੇ ਨਾਲ ਵਿਤਕਰਾ ਨਹੀਂ ਕਰ ਸਕਦਾ। ਮੇਰੀ ਆਪਣੀ ਮੰਨਣੀ ਆ, ਜਿਹੜਾ ਵੀ ਧਾਰਮਿਕ, ਜਿਹੜਾ ਵੀ ਸਿਆਸੀ ਲੋਕ ਹੋਵੇ, ਉਹਨੂੰ ਰੱਬ ਦਾ ਡਰ ਰੱਖਣਾ ਚਾਹੀਦਾ, ਉਹਨੂੰ ਧਰਮ ਤੇ ਕਿਸੇ ਨਾ ਕਿਸੇ ਦੇ ਖੜ੍ਹਨਾ ਚਾਹੀਦਾ। ਬਸ਼ਰਤੇ ਕਿ ਉਹ ਧਰਮ ਦਿਖਾਵਾ ਨਾ ਹੋਵੇ, ਉਹ ਧਰਮ ਸੱਚੀ ਮੁੱਚੀ ਜੋ ਗੁਰੂਆਂ ਨੇ, ਸਾਡੇ ਪੀਰਾਂ ਪੈਗੰਬਰਾਂ ਨੇ, ਸਾਡੇ ਦੇਵਤਿਆਂ ਨੇ, ਸਾਡੇ ਮਹਾਂਪੁਰਸ਼ਾਂ ਨੇ, ਸਾਡੇ ਵੱਡੇ ਵਡੇਰਿਆਂ ਨੇ ਸਾਨੂੰ ਜੋ ਗੁਣ ਦਿੱਤੇ ਨੇ, ਉਹਨਾਂ ਤੇ ਖੜ੍ਹਨ ਵਾਲੀ ਗੱਲ ਹੋਵੇ, ਨਾ ਕਿ ਲੋਕਾਂ ਨੂੰ ਲੜਾ ਕੇ ਆਪਸ ਵਿੱਚ ਜ਼ਹਿਰ ਉਗਲਣ ਵਾਲੀ ਗੱਲ ਹੋਵੇ। ਧਰਮ ਕਿਸੇ ਦਾ ਕੋਈ ਖਤਰੇ 'ਚ ਨਹੀਂ, ਲੋਕਾਂ ਦੀ ਜਦੋਂ ਕੁਰਸੀ ਖਤਰੇ 'ਚ ਹੁੰਦੀ ਆ, ਉਹ ਧਰਮ ਨੂੰ ਵਰਤਦੇ ਆ। ਔਰ ਇਹੋ ਗੱਲ ਆ ਕਿ ਇਸ ਚੀਜ਼ ਤੋਂ ਬਚਣਾ ਚਾਹੀਦਾ, ਆਪਸ ਵਿੱਚ ਪ੍ਰੇਮ ਪਿਆਰ ਸਦਭਾਵਨਾ ਕਾਇਮ ਰਹਿਣੀ ਚਾਹੀਦੀ ਆ। ਮੈਂ ਇਹੋ ਆਸ ਕਰਦਾ, ਉਮੀਦ ਕਰਦਾ ਜੀ।